ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਰਾਹੀਂ ਮੈਂ ਤੁਹਾਡੇ ਨਾਲ ਇੱਕ ਆਪਦਾ ਸੁਨੇਹਾ, ਆਪਦੀ ਅਪੀਲ ਸਾਂਝੀ ਕਰਨੀ ਹੈ, ਜਿਹੜੀ ਕਿ ਤੁਸੀਂ ਇੱਕ ਫਰਜ਼ ਸਮਝ ਕੇ ਪੰਜਾਬ ਹਿੱਤ ਦੇ ਵਿੱਚ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚਾਉਣੀ ਹੈ, ਕਿਉਂਕਿ ਅਜੇ ਝੋਨਾ ਅੱਧ ਜੂਨ ਤੋਂ ਲੱਗਣਾ ਸ਼ੁਰੂ ਹੋਣਾ ਅਤੇ ਉਸ ਤੋਂ ਬਾਅਦ ਬਾਸਮਤੀ ਲੱਗਣੀ ਆ। ਤਾਂ ਉਹਦੇ ਵਿੱਚ ਇਹ ਜਿਹੜੀ ਅਪੀਲ ਆ ਉਹਦੀ ਖਾਤਰ ਹੈ, ਇਹ ਸੁਨੇਹਾ ਉਹਦੀ ਖਾਤਰ ਹੈ। ਇਹ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਸਾਂਝਾ ਕਰਿਆ ਜੇ ਅਤੇ ਆਪਦੇ ਸੁਝਾਅ, ਆਪਦੇ ਕੀਮਤੀ ਸੁਝਾਅ ਜ਼ਰੂਰ ਦੱਸਿਆ ਜੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖਦੇ ਤਾਂ ਪੇਜ ਫੋਲੋ ਕਰ ਸਕਦੇ ਆ। ਸੋ ਕਿਸਾਨ ਵੀਰੋ, ਝੋਨਾ ਜਿਹੜਾ ਹੈਗਾ, ਝੋਨਾ ਲਾਉਣਾ, ਬਾਸਮਤੀ ਲਾਉਣਾ, ਉਹਦੇ ਵਿੱਚ ਤੁਸੀਂ ਕਿਸਮ ਦੀ ਚੋਣ ਕਰਨੀ ਹੈ, ਸਮੇਂ ਦੀ ਲਵਾਈ, ਮਤਲਬ ਕਦੋਂ ਲਾਉਣਾ, ਉਹ ਸਮੇਂ ਦੀ ਚੋਣ ਕਰਨੀ ਆ, ਉਹਦੀ ਬਾਬਤ ਵੀ ਆਪਾਂ ਜਾਣਕਾਰੀਆਂ ਸਾਂਝੀਆਂ ਕਰ ਚੁੱਕੇ ਹਾਂ। ਪਰ ਜਦੋਂ ਝੋਨਾ ਲੱਗ ਜਾਂਦਾ, ਉਹਦੇ ਵਿੱਚ ਇੱਕ ਨੁਕਤਾ ਜਿਹੜਾ ਜ਼ਰੂਰੀ ਨੁਕਤਾ, ਆਮ ਤੌਰ 'ਤੇ ਆਪਣੇ 'ਚ ਇਹ ਧਾਰਨਾ ਹੈ, ਜ਼ਿਆਦਾਤਰ ਕਾਫੀ ਵੱਡੇ ਪੱਧਰ ਦੇ ਕਿਸਾਨ ਵੀਰ ਮੇਰੇ ਨਾਲ ਜੁੜੇ ਹੋਏ ਆ, ਆਪਦੇ ਕੀਮਤੀ ਤਜਰਬੇ ਵੀ ਸਾਂਝੇ ਕਰਦੇ ਰਹਿੰਦੇ ਆ ਅਤੇ ਫੀਲਡ ਟੂ ਫੀਲਡ ਵਿਜਿਟ ਦੌਰਾਨ ਵੀ ਮਿਲਦੇ ਆ ਕਿਸਾਨ ਵੀਰਾਂ ਨਾਲ, ਜਿਨ੍ਹਾਂ ਨਾਲ ਰਾਬਤਾ ਲਗਾਤਾਰ ਰਹਿੰਦਾ, ਤਾਂ ਉਹ ਕਿਸਾਨ ਵੀਰ ਇਹ ਧਾਰਨਾ ਨਹੀਂ ਮੰਨਦੇ। ਪਰ ਕਾਫੀ ਕਿਸਾਨ ਵੀਰ ਇਹ ਧਾਰਨਾ ਆਮ ਹੀ ਕਈ ਕਿਸਾਨ ਵੀਰਾਂ 'ਚ ਦੇਖਣ ਨੂੰ ਮਿਲਦੀ ਹੈ ਕਿ ਝੋਨੇ 'ਚ ਲਗਾਤਾਰ ਪਾਣੀ ਖੜ੍ਹਾ ਰੱਖਣਾ ਪੈਂਦਾ, ਉਹਦੇ ਵਿੱਚ ਫਿਰ ਫੋਟ ਨਹੀਂ ਹੁੰਦੀ ਜੇ ਪਾਣੀ ਆਪਾਂ ਲਗਾਤਾਰ ਖੜ੍ਹਾ ਨਹੀਂ ਰੱਖਦੇ। ਹਾਲਾਂਕਿ ਹੈ ਇੱਦੋਂ ਉਲਟਾ ਕੰਮ। ਜਿਹੜਾ ਪਾਣੀ ਖੜ੍ਹਾ ਰੱਖਣ ਦਾ ਕੰਮ ਸੀ ਨਾ, ਪਾਣੀ ਖੜ੍ਹਾ ਰੱਖਣਾ ਕਿਉਂ ਸ਼ੁਰੂ ਹੋਇਆ ਕਿ ਪਹਿਲੇ 15 ਕੁ ਦਿਨ ਆਪਾਂ ਨੂੰ ਨਦੀਨ ਕਾਬੂ ਕਰਨ ਵਾਸਤੇ ਝੋਨੇ 'ਚ ਸਿਰਫ ਪਹਿਲੇ 2 ਹਫ਼ਤੇ ਪਾਣੀ ਖੜ੍ਹਾ ਰੱਖਣ ਦੀ ਲੋੜ ਹੁੰਦੀ ਆ, ਉਹ ਵੀ ਜਿਹੜਾ ਹੈਗਾ ਕਿ ਨਦੀਨਾਂ ਦੀ ਰੋਕਥਾਮ ਹੋ ਜੇ ਅਤੇ ਜਿਹੜੀ ਪਨੀਰੀ ਆਪਾਂ ਲਾਈ ਆ ਉਹ ਪਤਲਾ ਪਤਲਾ ਪਾਣੀ ਆਪਾਂ ਰੱਖਦੇ ਹਾਂ ਕਿ ਉਹ ਜਿਹੜੀ ਚੱਲ ਪਵੇ ਅਤੇ ਜੰਮ ਜਾਣ ਵਿੱਚ ਖੇਤ ਦੇ ਬੂਟੇ, ਅਤੇ ਉਦੋਂ ਬਾਅਦ ਫਿਰ ਆਪਣੇ ਪਾਣੀ ਖੜ੍ਹਾ ਰੱਖਣ ਦੀ ਲੋੜ ਨਹੀਂ ਹੁੰਦੀ। ਪਾਣੀ ਆਪਾਂ ਲਾਉਣਾ ਹੁੰਦਾ ਜਦੋਂ ਖੇਤ 'ਚ ਪਾਣੀ ਜੀਰ ਗਿਆ, ਕਿਉਂਕਿ ਦੇਖੋ ਹਲਕੀਆਂ ਜ਼ਮੀਨਾਂ, ਦਰਮਿਆਨੀਆਂ, ਭਾਰੀਆਂ, ਚੀਕਣੀਆਂ, ਘੱਟੋ ਘੱਟ 2 ਦਿਨ ਜਦੋਂ ਪਾਣੀ ਆਪਾਂ ਇੱਕ ਵਾਰ ਭਰਤਾ ਨਾ, ਜਦੋਂ ਖੇਤ ਪਾਣੀ ਜੀਰ ਵੀ ਜਾਵੇ ਫਿਰ ਵੀ ਘੱਟੋ ਘੱਟ, ਕਿਉਂਕਿ ਬੂਟੇ ਥੋੜ੍ਹੀ ਬਹੁਤ ਛਾਂ ਕਰ ਲੈਂਦੇ, 15-20 ਦਿਨ ਦੇ ਹੋ ਗਏ, ਥੋੜ੍ਹੀ ਥੋੜ੍ਹੀ ਫੋਟ ਸ਼ੁਰੂ ਹੋ ਜਾਂਦੀ ਆ, ਅਤੇ ਫਿਰ ਵੀ ਜਦੋਂ ਆਪਾਂ ਪਾਣੀ ਖੜ੍ਹਾ ਰੱਖਿਆ ਘੱਟੋ ਘੱਟ 2 ਦਿਨ ਤਾਂ ਖੇਤ ਕੱਢਦਾ ਹੁੰਦਾ। ਭਾਰੀ ਜ਼ਮੀਨ 'ਚ 3 ਦਿਨ ਵੀ ਕੱਢ ਲੈਂਦਾ, ਹਲਕੀ ਜ਼ਮੀਨ ਵੀ 2 ਦਿਨ ਕੱਢ ਜਾਂਦੀ, ਚਿੱਟੀ ਹੁੰਦੀ ਹੁੰਦੀ। ਅਤੇ ਹਲਕੀ ਜ਼ਮੀਨ ਦਾ ਆਪਾਂ ਨੂੰ ਫਾਇਦਾ ਇਹ ਹੈ, ਜਿਵੇਂ ਥੋੜ੍ਹਾ ਜਿਹਾ ਰੇਤਲਾਪਣ ਜਿਹੇ 'ਚ ਜ਼ਿਆਦਾ ਹੁੰਦਾ ਕਿ ਉਹ 'ਚ ਤਰੇੜ ਨਹੀਂ ਪਾੜਦੀ, ਜਿਹੜੀ ਜਿੰਨੀ ਜ਼ਿਆਦਾ ਚੀਕਣੀ ਜ਼ਮੀਨ ਆ ਉਹ 'ਚ ਤਰੇੜ ਪਾੜਦੀ, ਪਰ ਆਪਾਂ ਖੇਤ ਨੂੰ ਚਿੱਟਾ ਨਹੀਂ ਹੋਣ ਦੇਣਾ। ਤਰੇੜਾਂ ਤਾਂ ਹੀ ਪੱਟਣਗੀਆਂ ਜੇ ਚਿੱਟਾ ਹੋਊ, ਜੇ ਆਪਾਂ ਬਹੁਤ ਜ਼ਿਆਦਾ ਖੇਤ ਚੜ੍ਹਾ ਕੇ ਪਾਣੀ ਲਾਵਾਂਗੇ। ਆਪਾਂ ਪਾਣੀ ਜੀਰ ਗਿਆ, ਉਦੋਂ 2 ਦਿਨ ਬਾਅਦ, 3 ਦਿਨ ਬਾਅਦ ਜਿੰਨਾ ਗੈਪ ਪੈਂਦਾ ਉਨਾ ਚੰਗਾ, ਉਨੇ ਆਪਣੇ ਪਾਣੀ ਦੀ ਬਚਤ ਹੁੰਦੀ ਆ।
1 ਕਿੱਲੋ ਝੋਨੇ ਦੇ ਦਾਣੇ ਲੈਣ ਵਾਸਤੇ ਜਿੱਥੇ ਆਪਾਂ ਲਗਾਤਾਰ ਪਾਣੀ ਖੜ੍ਹਾ ਕਰਦੇ ਹਾਂ, ਉੱਥੇ 3400 ਤੋਂ 3500 ਲੀਟਰ ਪਾਣੀ ਪ੍ਰਤੀ ਕਿੱਲੋ ਚੌਲ ਮਗਰ ਆਪਣਾ ਖਪਤ ਹੁੰਦਾ। ਅਤੇ ਜੇ ਆਪਾਂ ਰੋਕ ਰੋਕ ਕੇ ਪਾਣੀ ਲਾਉਂਦੇ ਹਾਂ, ਪਾਣੀ ਜੀਰ ਗਿਆ 2 ਦਿਨਾਂ ਬਾਅਦ ਛੱਡਤਾ, ਫਿਰ ਜੀਰ ਗਿਆ, ਫਿਰ 2-4 ਦਿਨਾਂ ਬਾਅਦ ਛੱਡਤਾ, ਫਿਰ ਵਿੱਚ ਦੀ ਮੀਂਹ ਵੀ ਪੈ ਜਾਂਦੇ, ਤਾਂ ਫਿਰ ਆਪਣਾ ਥੱਲੜਾ ਪਾਣੀ ਬਚਦਾ। ਪਰ 1 ਕਿੱਲੋ ਚੋਣ ਵਾਸਤੇ ਆਪਣਾ 1200 ਲੀਟਰ ਪਾਣੀ ਹੈ ਜਿਹੜਾ ਉਹ ਬਚ ਜਾਂਦਾ, 2300 ਲੀਟਰ ਪਾਣੀ, 2200-2300 ਲੀਟਰ ਪਾਣੀ ਲੱਗਦਾ। ਫਿਰ ਜੇ ਆਪਾਂ ਸੁਕਾ ਸੁਕਾ ਕੇ ਜਿਹੜਾ ਖੇਤ ਨੂੰ, ਸੁਕਾਉਣ ਦਾ ਮਤਲਬ ਹੁੰਦਾ ਕਿ ਪਾਣੀ ਜਦੋਂ ਜੀਰ ਗਿਆ ਉਦੋਂ ਦੂਜੇ ਤੀਜੇ ਦਿਨ ਛੱਡਣਾ। ਇਹਦੇ ਨਾਲ ਕੀ ਹੁੰਦਾ, ਤੁਹਾਡਾ ਖਰਚਾ ਵੀ ਬਚਦਾ, ਜਿਹਦੇ ਨਾਲ ਤਣੇ ਦਾ ਝੁਲਸ ਰੋਗ, ਕੋਈ ਆਪਣੇ ਗਟੋਲੀ ਰੋਗ, ਝੂਠੀ ਕਾਂਗਿਆਰੀ ਆਉਣੀ, ਉਹ ਵੀ ਖੜ੍ਹੇ ਪਾਣੀ ਦੇ ਵਿੱਚ ਵੱਧ ਵੇਖਣ ਨੂੰ ਮਿਲਦੀਆਂ ਇਹ ਬਿਮਾਰੀਆਂ, ਤਣੇ ਦਾ ਝੁਲਸ ਰੋਗ ਅਤੇ ਝੂਠੀ ਕਾਂਗਿਆਰੀ। ਫਿਰ ਭੂਰੀ ਭੂਰੀ ਟਿੱਡੀ ਜਾਂ ਪੱਤਾ ਲਪੇਟ ਸੁੰਡੀ, ਉਹ ਵੀ ਸਿੱਲ ਬੱਦਲਵਾਈ ਜਾਂ ਹੋਵੇ ਜਾਂ ਖੇਤ 'ਚ ਆਪਾਂ ਲਗਾਤਾਰ ਜਿਹੜਾ ਹੈਗਾ ਜ਼ਿਆਦਾ ਯੂਰੀਆ ਪਾਈ ਜਾਂਦੇ ਹਾਂ, ਖੇਤ ਜ਼ਿਆਦਾ ਯੂਰੀਆ ਪਾਉਂਦੇ ਹਾਂ, ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰੱਖਦੇ ਹਾਂ, ਇਹਦੇ ਨਾਲ ਬਿਮਾਰੀਆਂ ਕੀੜੇ ਮਕੌੜੇ ਵੀ ਵੱਧਦੇ, ਆਪਣਾ ਖੇਤੀ ਖਰਚ ਵੀ ਵੱਧਦਾ। ਅਤੇ ਜਦੋਂ ਖੇਤੀ ਖਰਚ ਵੱਧਦਾ, ਬਿਮਾਰੀ ਕੀੜੇ ਮਕੌੜੇ ਦਾ ਹਮਲਾ ਹੋਊ ਤਾਂ ਥੋੜ੍ਹਾ ਬਹੁਤਾ ਝਾੜ 'ਤੇ ਵੀ ਅਸਰ ਪਊਗਾ। ਸੋ ਇਹ ਬੇਨਤੀ ਹੈ ਕਿ ਆਪਾਂ ਇਹ ਸੁਨੇਹਾ ਝੋਨਾ ਲੱਗਣ ਤੱਕ, ਬਾਸਮਤੀ ਲੱਗਣ ਤੱਕ ਹਰ ਇੱਕ ਕਿਸਾਨ ਵੀਰ ਤੱਕ ਪਹੁੰਚਾਉਣਾ ਕਿ ਪਾਣੀ ਆਪਾਂ ਪਹਿਲੇ 15 ਕੁ ਦਿਨ ਆਪਣੀ ਮਜਬੂਰੀ ਆ, ਉਦੋਂ ਬਾਅਦ ਰੋਕ ਰੋਕ ਕੇ ਲਾਉਣਾ। ਫਿਰ ਪਹਿਲੇ 15 ਦਿਨਾਂ 'ਚ ਆਪਣੀ ਮਜਬੂਰੀ ਹੁੰਦੀ, ਪਹਿਲੀ ਕਿਸ਼ਤ ਯੂਰੀਆ ਦੀ ਆਪਾਂ ਨੂੰ ਪਾਉਣੀ ਪੈਂਦੀ ਆ। ਉਦੋਂ ਬਾਅਦ ਖੇਤ 'ਚ ਜਦੋਂ ਪਾਣੀ ਜੀਰ ਗਿਆ, ਯੂਰੀਆ ਪਾਓ, ਤੀਜੇ ਦਿਨ ਪਾਣੀ ਛੱਡੋ। ਆਪਣੀ 25 ਤੋਂ 30% ਯੂਰੀਆ ਆਪਾਂ ਨੂੰ ਘੱਟ ਪਾਉਣੀ ਪਊਗੀ, 35% ਤਾਈਂ ਵੀ ਫਰਕ ਪੈ ਜਾਂਦਾ। ਜਿੱਥੇ ਆਪਾਂ 4 ਗੱਟੇ ਪਾਉਣੇ ਆ, ਆਪਣਾ 2-2.5 ਗੱਟਿਆਂ ਨਾਲ ਸਰ ਜੂਗਾ। ਇਹ ਸੁਨੇਹਾ, ਆਉਣ ਵਾਲੇ ਸਮੇਂ 'ਚ ਹੋਰ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।